ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਓਨਰ ਵੀਰ ਸੁਖਵਿੰਦਰ ਦੇ ਕੋਲ ਆਏ ਹਾਂ ਦੋਸਤੋ। ਇੱਕ ਨਵਾਂ ਦੋਸਤੋ ਵੀਰ ਨੇ ਜਿਹੜਾ ਫਾਰਮ ਬਣਾਇਆ, ਉਹ ਵੀ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ। ਸਮਾਲ ਫਾਰਮ ਆ ਤੇ ਸਮਾਲ ਫਾਰਮ ਦੇ ਉੱਪਰ ਜਿਹੜੀ ਛੱਤ ਆ ਦੋਸਤੋ, ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਵੀਰ ਨੇ ਬਿਲਕੁਲ ਇੱਕ ਮੱਦੇਨਜ਼ਰ ਰੱਖਦੇ ਹੋਏ ਗਾਵਾਂ ਨੂੰ ਸੋਚਦੇ ਹੁੰਦੇ ਆ ਵੀ ਕਦੀ ਗਾਵਾਂ ਚੰਗੀ ਵੱਡੀ ਗਾਂ ਆ ਜੇ, ਤੇ ਜਿਹੜੀ ਦੋਸਤੋ ਪਹਿਲਾਂ ਤਾਂ ਪੱਖੇ ਪੁੱਖੇ ਲਾਉਣ ਦੀ ਵੀ ਲੋੜ ਬਹੁਤ ਘੱਟ ਪਈ ਹੈ। ਜਿਹੜਾ ਸਿਸਟਮ ਤੁਸੀਂ ਸਾਹਮਣੇ ਦੇਖ ਸਕਦੇ ਜੀ, ਠੀਕ ਆ। ਤੇ ਜਿਹੜੀ ਛੱਤ ਆ ਉਹ ਕਾਨਿਆਂ ਦੀ ਆ, ਤੇ ਪਿੱਲਰ ਜਿਹੜੇ ਦੋਸਤੋ ਆ ਤੁਸੀਂ ਵੇਖੋਗੇ, ਥੰਮੀਆਂ ਜਿਹੜੀਆਂ ਆਪਾਂ ਕਹਿ ਦਿੰਦੇ ਜਾਂ ਪਾਈਪ ਕਹਿ ਦਿੰਦੇ, ਪਾਈਪ ਉੱਪਰ ਐਂਗਲ ਉਂਗਲ ਜਿਹੜੇ ਪੂਰੇ ਫਿਟਿੰਗ ਕਰਕੇ ਉੱਪਰ ਵੀਰ ਤੋਂ ਪੂਰੀ ਆਪਾਂ ਜਾਣਕਾਰੀ ਲੈ ਲਾਂਗੇ। ਉੱਪਰ ਤਰਪਾਲ ਵਗੈਰਾ ਪਾ ਕੇ ਉੱਪਰ ਮਿੱਟੀ ਵੀ ਪਾਈ ਹੈ ਜਾਂ ਨਹੀਂ, ਉਹ ਆਪਾਂ ਪੂਰੀ ਗੱਲਬਾਤ ਵੀਰ ਤੋਂ ਥੋੜ੍ਹੇ ਜਿਹੇ ਸਿਸਟਮ ਦੀ ਸੁਣ ਲਵਾਂਗੇ, ਠੀਕ ਹੈ ਜੀ, ਕਿੱਦਾਂ ਵਿਉਂਤ ਆਈ ਮਨ ਦੇ ਵਿੱਚ। ਤੇ ਬਾਕੀ ਜਿਹੜਾ ਸਿਸਟਮ ਆ ਤੁਸੀਂ ਸਾਹਮਣੇ ਦੇਖ ਰਹੇ ਜੀ, ਠੀਕ ਹੈ ਜੀ। ਪਹਿਲਾਂ ਵੀਰ ਦਾ ਬਿਲਕੁਲ ਘਰੇ ਪ੍ਰੋਗਰਾਮ ਸੀਗਾ ਸ਼ੈੱਡ ਦੇ ਵਿੱਚ, ਇੱਕ ਬਰਾਂਡੇ ਨਾਰਮਲ ਸੀਗਾ। ਫਿਲਹਾਲ ਇੱਕ ਜਿਹੜਾ ਸਮਾਲ ਫਾਰਮ ਵੀਰ ਨੇ ਬਣਾਇਆ। ਪਾਣੀ ਦਾ ਅਰੇਂਜਮੈਂਟ ਵੇਖੋਗੇ ਤੁਸੀਂ, ਪਾਣੀ ਦਾ ਅਰੇਂਜਮੈਂਟ ਵੀ ਬਹੁਤ ਖੂਬਸੂਰਤ ਆ, ਡਿਵਾਈਡ ਕੀਤਾ ਗਿਆ ਇਕੱਲੇ ਇਕੱਲੇ ਪਾਰਟ ਨੂੰ ਆ। ਤੁਸੀਂ ਵੇਖੋਗੇ ਹੀਫਰ ਜਿਹੜੇ ਆ ਬਿਲਕੁਲ ਸਾਹਮਣੇ ਆ। ਇੱਧਰ ਜੇਕਰ ਕੱਟੀਆਂ ਝੋਟੀਆਂ ਦੀ ਗੱਲ ਕਰ ਲਈਏ ਤੇ ਕੋਈ ਮਿਕਸ ਜਿਹਾ ਨਹੀਂ ਕੀਤਾ ਗਾ ਵੀ ਕੱਟੀਆਂ ਜੇਕਰ ਕੱਟੀ ਆ ਜਾਂ ਕੋਈ ਝੋਟੀ ਆ, ਉਹਨੂੰ ਇੱਕ ਪਾਰਟ ਦੇ ਵਿੱਚ, ਠੀਕ ਆ ਜੀ, ਉਹਦਾ ਇੱਕ ਜਿਹੜਾ ਖਾਨਾ ਬਣਾ ਦਿੱਤਾ ਗਿਆ, ਠੀਕ ਹੈ ਜੀ। ਤੇ ਪਸ਼ੂ ਜਿਹੜੇ ਦੁੱਧ ਵਾਲੇ ਦੁਧਾਰੂ ਪਸ਼ੂ ਇੱਕ ਸਾਈਡ ਤੇ ਕਰ ਦਿੱਤੇ ਆ, ਠੀਕ ਹੈ ਜੀ। ਵਿਉਂਤ ਚੰਗੀ ਆ ਵੀਰ ਦੀ। ਬਾਕੀ ਨਾਲ ਦੀ ਨਾਲ ਜਿਹੜਾ ਪਾਣੀ ਦਾ ਅਰੇਂਜਮੈਂਟ ਆ ਚੌਵੀ ਘੰਟੇ ਉਪਲਬਧ ਆ, ਆ ਤੁਸੀਂ ਸਾਹਮਣੇ ਵੇਖ ਲਓ, ਠੀਕ ਹੈ ਜੀ। ਨਾਲ ਦੀ ਨਾਲ ਇਹ ਵਿਖਾਉਣ ਦਾ ਮਕਸਦ ਸੀਗਾ, ਸੋਹਣਾ ਲੱਗਾ ਵੇਖ ਕੇ। ਠੰਡਕ ਜਿਹੜੀ ਦੋਸਤੋ ਜੇਕਰ ਇਨਸਾਨ ਬੰਦਾ ਬਿਲਕੁਲ ਇਨਸਾਨੀਅਤ ਤੌਰ ਤੇ ਵੇਖੀਏ ਤੇ ਭੱਜ ਕੇ ਏਸੀਆਂ ਥੱਲੇ ਆਪਾਂ ਜਾਂਦੇ ਹਾਂ ਜਦੋਂ ਬਥੇਰੇ ਗਰਮੀ ਹੁੰਦੀ ਆ। ਇੱਕ ਜਿਹੜਾ ਪਸ਼ੂ ਆ ਇਹ ਵੀ ਜਦੋਂ ਜ਼ਿਆਦਾ ਟੈਂਪਰੇਚਰ ਦੇ ਵਿੱਚ ਚਲਾ ਜਾਂਦਾ ਤੇ ਬਹੁਤ ਜ਼ਿਆਦਾ ਉਤਾਰ ਚੜ੍ਹਾਅ ਜਾਂਦਾ, ਕਈ ਵਾਰ ਵਹਿੜਾਂ ਵੱਡੀ ਰਕਮ ਦੀਆਂ ਹੁੰਦੀਆਂ ਨੇ। ਤੇ ਬਾਕੀ ਪੂਰੀ ਗੱਲ ਦੇ ਲਈ ਚੱਲਦੇ ਆ ਵੀਰ ਸੁਖਵਿੰਦਰ ਦੇ ਕੋਲ, ਪੁੱਛ ਲਾਂਗੇ ਕੀ ਡਿਟੇਲ ਆ। ਵੈਸੇ ਨਗ ਜਿਹੜੇ ਅੱਜ ਤੁਹਾਨੂੰ ਦੋਸਤੋ ਆਪਾਂ ਤਿੰਨ ਦਿਖਾਉਣੇ ਆ, ਵਿਕਰੀ ਦੇ ਲਈ ਅਵੇਲੇਬਲ ਨੇ, ਸੇਲ ਦੇ ਲਈ ਅਵੇਲੇਬਲ ਆ, ਠੀਕ ਆ। ਟੋਟਲ ਤਿੰਨ ਨਗ ਹੀ ਹੈ ਵੀਰ ਸੁਖਵਿੰਦਰ।
ਹਾਂਜੀ, ਤਿੰਨ ਜੀ।
ਸਭ ਤੋਂ ਪਹਿਲਾਂ ਵੀਰ ਸੁਖਵਿੰਦਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ ਵੀਰ ਜੀ, ਹੋਰ ਸੁਣਾਓ, ਠੀਕ ਠਾਕ?
ਵਧੀਆ, ਠੀਕ ਠਾਕ, ਕਿਰਪਾ ਜੀ।
ਅੱਛਾ ਵੀਰ ਸੁਖਵਿੰਦਰ, ਪਸ਼ੂ ਆਪਣੇ ਕੋਲ ਪਹਿਲਾਂ ਵੀ ਆਪਾਂ ਚੰਗੀ ਚੰਗੀ ਗਾਂ ਲਿਆ ਕੇ ਸੇਲ ਕੀਤੀ ਆ, ਤੋਕੜ ਗੱਭਣ ਗਾਵਾਂ ਵੀ ਆ ਜਾਂਦੀਆਂ ਨੇ, ਉਦੋਂ ਸੇਲ ਕਰ ਦਿੰਦੇ ਜੇ, ਸੱਜਰ ਵਹਿੜਾਂ ਵੀ ਸੇਲ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ
ਘਰੇ ਵੀ ਤਕਰੀਬਨ ਕੁਝ ਪਸ਼ੂ ਆਪਾਂ ਜਿਹੜੇ ਆ ਡੇਅਰੀ ਵਾਸਤੇ ਤਕਰੀਬਨ ਕੋਈ ਅੱਠ ਦਸ ਨਗ ਜਿਹੜੇ ਦਸ ਬਾਰਾਂ ਨਗ ਟੋਟਲ ਮਿਲਾ ਕੇ ਛੋਟੇ ਵੱਡੇ ਰੱਖੇ ਆ।
ਹਾਂਜੀ, ਦੋ ਤੇ ਲਾਈਆਂ ਜੀ। ਹਾਂਜੀ ਹਾਂਜੀ।
ਤੇ ਆਹ ਜਿਹੜੀ ਆਪਣੇ ਕੋਲ ਵਿਉਂਤ ਆ ਸੁਖਵਿੰਦਰ, ਕਿੱਦਾਂ ਵੀਰੇ ਇੱਕ ਫਾਰਮ ਸ਼ੁਰੂ ਕਰਨਾ ਸੀ, ਪਲੇਟ ਵਗੈਰਾ ਕਿੱਦਾਂ ਉੱਪਰ ਮਤਲਬ ਛੱਤ ਵਗੈਰਾ ਦਾ ਆਇਆ ਖਿਆਲ?
ਇਹ ਵੀਰ ਜੀ ਆਪਾਂ ਪਹਿਲਾਂ ਟੀਨਾਂ ਦੇ ਪਾਉਣ ਲੱਗੇ ਹਾਂ ਜੀ।
ਹਾਂਜੀ
ਇੱਕ ਤੇ ਟੀਨਾਂ ਦੀ ਉਚਾਈ ਜ਼ਿਆਦਾ ਖੜਨੀ ਪੈਂਦੀ ਜੀ, ਇੱਕ ਤੇ ਖਰਚਾ ਜ਼ਿਆਦਾ ਆਉਂਦਾ ਜੀ।
ਹਾਂਜੀ ਹਾਂਜੀ
ਇਹ ਤੇ ਇੱਕ ਤੇ ਆਪਣੀ ਉਚਾਈ ਘੱਟ ਰਹਿ ਗਈ ਜੀ, ਇੱਕ ਨਾਲੇ ਵੱਖਰਾ ਜਿਹਾ ਕੰਮ ਹੋ ਗਿਆ, ਇੱਕ ਨਾਲ ਠੰਡਾ ਬਹੁਤ ਰਹਿੰਦਾ ਜੀ।
ਹਾਂ
ਇਹ ਹੁਣ ਆਪਾਂ ਸਾਰੀ ਗਰਮੀ ਕੋਈ ਪੱਖਾ ਵੀ ਨਹੀਂ ਲਾਇਆ ਇੱਥੇ, ਇਕੱਲੇ ਫੋਗਰ ਲਾਏ ਸੀ ਜੀ।
ਹੂੰ ਹੂੰ
ਕਿਸੇ ਗਾਂ ਨੂੰ ਕੋਈ ਟੈਂਪਰੇਚਰ ਨਹੀਂ, ਕੋਈ ਕੁਛ ਨਹੀਂ, ਕੋਈ ਵਧੀਆ ਸਾਰੀ ਗਰਮੀ ਬਹੁਤ ਵਧੀਆ ਰਿਹਾ ਜੀ।
ਹੂੰ ਲਓ ਵੀ ਐਂਗਲਾਂ ਦੇ ਵਿੱਚ ਨਾਲ ਦੀ ਨਾਲ ਹੀ ਆਪਾਂ ਦਿਖਾ ਦਿੰਦੇ ਹਾਂ, ਨਾਲ ਬਾਂਸ ਵੀ ਦਿੱਤਾ ਹਨਾ, ਬਾਂਸ ਦੀ ਉੱਪਰ ਪਕੜ ਕਰਵਾਈ ਆ।
ਹਾਂਜੀ ਹਾਂ ਹਾਂਜੀ, ਵਾਂਸ ਆ ਜੀ, ਸਿਰਕੀ ਆ, ਸਿਰਕੀ ਦੇ ਉੱਤੇ ਮੁੜ ਕੇ ਉਹ ਕਾਈ ਕੋਈ ਜੋ ਪਾਉਂਦੇ ਆ, ਮੁੜ ਕੇ ਆਪਾਂ ਤਰਪਾਲ ਪਾ ਕੇ ਮਿੱਟੀ ਵੀ ਲਾਈ ਉੱਤੇ।
ਹਾਂ ਅੱਛਾ ਜੀ, ਉੱਪਰ ਮਿੱਟੀ ਵੀ ਲਾਈ ਹੋਈ ਆ।
ਹਾਂਜੀ
ਲਓ ਜੀ, ਠੀਕ ਆ।
ਸੋ ਬਾਕੀ ਵਹਿੜਾਂ ਦੋਸਤੋ ਕਈ ਵਾਰ ਘਰਕਣ ਲੱਗ ਪੈਂਦੀਆਂ ਨੇ, ਵੱਜਣ ਲੱਗ ਪੈਂਦੀਆਂ ਨੇ, ਜਿਹੜੇ ਬਿਲਕੁਲ ਪਿਓਰ ਪਸ਼ੂ ਆ ਤੇ ਬਹੁਤ ਵਧੀਆ ਚੰਗੀ ਸ਼ਾਨਦਾਰ ਸੋਚ ਆ, ਠੀਕ ਹੈ ਜੀ। ਬਾਕੀ ਸੋਹਣਾ ਲੱਗਾ ਹੋਊਗਾ, ਠੀਕ ਹੈ ਸਾਰੇ। ਸੋ ਨਾਲ ਦੀ ਨਾਲ ਇੱਕ ਘੱਟ ਬਜਟ ਦੇ ਵਿੱਚ ਛੋਟਾ ਫਾਰਮ ਕਿਸੇ ਵੀਰ ਨੇ ਤਿਆਰ ਕਰਨਾ, ਤੇ ਇਹ ਵੀ ਤੁਸੀਂ ਦੇਖ ਸਕਦੇ ਜੇ। ਤੇ ਟੀਨਾ ਟੂਨਾ ਤੋਂ ਰਾਹਤ ਆ, ਠੀਕ ਆ।
ਹਾਂਜੀ
ਇੱਧਰ ਸੁਖਵਿੰਦਰ ਵੀਰੇ, ਇੱਧਰ ਆਪਣੇ ਕੋਲ ਜਿਹੜੇ ਐਨੀਮਲ ਆ ਤਿੰਨ ਕੁ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਪਸ਼ੂ ਕੱਚੇ ਆ ਹਜੇ, ਇੱਕ ਅੱਧੀ ਵਹਿੜ ਪੂਰੀ ਤਿਆਰੀ ਤੇ।
ਹਾਂਜੀ
ਕਿਵੇਂ ਡਿਟੇਲ ਕਿੱਥੋਂ ਕਰਦੇ ਹੋ ਸਟਾਰਟ?
ਹਾਂਜੀ। ਇਹ ਵੀਰ ਜੀ ਪਹਿਲੋ ਨੰਬਰ ਤੇ ਆਪਾਂ ਇੱਥੋਂ ਤਿਆਰ ਕਰਾਂਗੇ ਸ਼ੁਰੂ।
ਹਾਂਜੀ,
ਇਹ ਵੀਰ ਜੀ ਤਕਰੀਬਨ ਵੀਹ ਕੁ ਦਿਨ ਲੈਂਦੀ ਆ ਹਲੇ ਜੀ।
ਠੀਕ ਦਿਨ,
ਹਾਂਜੀ, ਵੀਹ ਦਿਨ ਲੈਂਦੀ ਆ, ਠੰਡੀ ਸੀਲ ਆ ਜੀ ਪੂਰੀ।
ਠੀਕ।
ਇਹ ਆਪਾਂ ਆਪਣੇ ਦੇ ਸੱਜਣ ਮਿੱਤਰ ਤੋਂ ਲਈ ਹੈ ਜੀ। ਪਿਛਲੇ ਸੂਏ ਮੰਨ ਲਓ ਇੱਕੀ ਬਾਈ ਕੋ ਦੁੱਧ ਦਿੱਤਾ, ਮੈਂ ਆਪਾਂ ਉਹ ਵਾਧੂ ਗੱਲ ਨਹੀਂ ਕਰਨੀ, ਪੱਚੀ ਦਿੱਤਾ, ਤੀਹ ਦਿੱਤਾ, ਇੱਕੀ ਬਾਈ ਕੋ ਦੁੱਧ ਦਿੱਤਾ ਇਹਨੇ।
ਹੂੰ
ਹੁਣ ਇਹ ਵੀਹ ਕੁ ਦਿਨ ਤਕਰੀਬਨ ਰਹਿੰਦੇ ਆ ਜੀ।
ਸੂਆ ਤੀਜਾ, ਲਓ ਤੀਜਾ ਸੂਆ ਕ੍ਰੋਸ ਅੰਗ ਦੇ ਵਿੱਚ ਆ ਭਰਾਵੋ।
ਸੂਆ ਤੀਜਾ ਜੀ।
ਵੀਰਾਂ ਦਾ ਵੀ ਦੁੱਧ ਚੰਗਾ ਚਵਾਇਆ।
ਉੱਦਾਂ ਵੀ ਠੰਡੀ ਸੀਲ ਆ, ਕੋਈ ਡਰਨ ਵਾਲੀ ਨਹੀਂ, ਕੋਈ ਆਵੇ ਲਾਏ ਪਈ ਹੋਈ, ਥਣ ਵੀ ਬਹੁਤ ਵਧੀਆ, ਹੱਥੀ ਚਵਾਈ ਵਾਲਾ ਜੀ।
ਲੈ ਜੂ ਅਜੇ ਪੰਦਰਾਂ ਵੀਹ ਕੁ ਦਿਨ,
ਵੀਹ ਦਿਨ ਰਹਿੰਦੇ ਆ ਜੀ ਪੂਰੇ ਤਰੀਕ ਦੇ ਮੁਤਾਬਕ।
ਠੀਕ ਆ। ਤੇ ਤਿੱਪਣ ਤੋਂ ਪਾਉਣਾ ਐਨ ਬਿਲਕੁਲ ਓਕੇ ਆ ਜੀ।
ਬਿਲਕੁਲ ਓਕੇ, ਕੋਈ ਤਸੱਲੀ ਕਰਕੇ ਆਪਦੀ ਲਵੇ, ਆਪਣੀ ਵੱਲੋਂ ਪੂਰੀ ਓਕੇ।
ਠੀਕ ਆ ਵੀਰੇ, ਲੈ ਸੁਖਵਿੰਦਰ ਖੋਲ ਕੇ ਇੱਕ ਵਾਰੀ ਤੋਰ ਦੇ।
ਹਾਂਜੀ
ਤੀਜਾ ਸੂਆ ਇਸ ਵੈੜ ਨੇ ਸੂਣਾ। ਡਿਟੇਲ ਪੂਰੀ ਜਾਣਕਾਰੀ ਤੁਹਾਨੂੰ ਵੀਰ ਨੇ ਦੱਸਤੀ। ਵੀਹ ਕੁ ਦਿਨ ਹਜੇ ਪੈਂਡਿੰਗ ਆ। ਤੇ ਕੱਦ ਹਾਈਟ ਥੋੜੇ ਜਿਹੇ ਲਸੇਰੇਪਨ ਦੇ ਵਿੱਚ ਵੀ ਤੁਸੀਂ ਕੋਈ ਵੀਰ ਵੇਖ ਰਹੇ ਹੋ, ਠੀਕ ਆ ਜੀ। ਕਿਤੇ ਨਾ ਕਿਤੇ ਪਸ਼ੂ ਜਦੋਂ ਅੱਗੋਂ ਆਉਂਦਾ। ਆਪਾਂ ਵੀ ਤਾਂ ਸੁਖਵਿੰਦਰ ਤੋਕੜ ਕੱਪਣ ਲਈ ਸੀ ਤੇ ਆਪਾਂ ਪਹਿਲਾ ਸੂਆ ਪੀਤਾ ਘਰੇ ਚੋਇਆ।
ਹਾਂਜੀ। ਨਹੀਂ, ਪਹਿ ਪਹਿਲਾ ਸੂਆ ਇੱਕ ਆਪਾਂ ਦਿੱਤੀ ਸੀ ਪਿਛਲੀ ਵਾਰ ਹੀ, ਆਪਾਂ ਆਪਣੇ ਕੋਲੋਂ ਗਈ ਹੈ ਜੀ।
ਅੱਛਾ ਜੀ, ਫੇਰ ਆ ਗਈ ਆਪਣੇ ਕੋਲ।
ਹਾਂਜੀ, ਫੇਰ ਆਪਾਂ ਕੋਲ ਆਪ ਫੇਰ ਦੁਬਾਰਾ ਲਈ ਉਹਨਾਂ ਕੋਲ ਜੀ। ਹਾਂਜੀ ਹਾਂਜੀ
ਠੀਕ ਆ, ਲੰਮਾ ਇਹਨੂੰ ਤੋੜ ਕੇ ਦਿਖਾ ਦਈਏ। ਵੀਹ ਕੁ ਦਿਨ ਦੋਸਤੋ ਹਜੇ ਪੈਂਡਿੰਗ ਆ। ਵੈੜ ਤੁਸੀਂ ਇਹ ਵੇਖ ਕੇ ਚੈੱਕ ਕਰੋ, ਗਾਵਾਂ ਦੇ ਵਿੱਚ ਮੰਨ ਲਓ, ਵੈੜਾਂ 'ਚ ਮੰਨ ਲਓ, ਉਹ ਅੱਗੇ ਕੋਈ ਵੀ ਆਪਣਾ ਡਿਸਾਈਡ ਕਰ ਲਿਓ, ਠੀਕ ਹੈ ਜੀ। ਤੀਜਾ ਸੂਆ, ਹਾਈਟ ਮੀਡੀਅਮ ਤੋਂ ਪਲੱਸ ਹਾਈਟ ਆ, ਵੇਲ ਬੂਲ ਵੀ ਜਿੱਡੀ ਕਿ ਨਾਰਮਲ ਆਮ ਵੈੜਾਂ ਦੀ ਹੁੰਦੀ ਹੈ, ਸੋਹਣੀ ਹੈ।
ਹਾਂਜੀ।
ਬਾਕੀ ਕੋਈ ਵੀਰ ਚੈੱਕ ਕਰਕੇ ਚੋਕੇ ਤੁਸੀਂ ਜਿਹੜੀ ਟਿੱਪ ਕੇ ਲੈ ਕੇ ਜਾਣੀ ਆ। ਤੇ ਪਾਉਣ ਤੋਂ ਪਹੁੰਚ ਜਿਹੜੀ ਵੀਰਾਂ ਦਾ ਵੀ ਪੂਰੀ ਤਸੱਲੀ ਆ। ਕੋਈ ਵੀਰ ਆਉਂਦਾ ਦੂਰੋਂ ਨੇੜਿਓਂ ਤੇ ਤਪਾ ਕੇ ਤੁਹਾਨੂੰ ਤਸੱਲੀ ਕਰਾ ਕੇ ਦੇਣਗੇ। ਤੇ ਵੀਹ ਦਿਨ ਘੱਟੋ ਘੱਟ ਇੱਕ ਵਾਰੀ ਫਿਰ ਜ਼ਿਕਰ ਕਰ ਦਿੰਦੇ ਆ। ਕਈ ਵਾਰ ਹੁੰਦਾ ਦੋਸਤੋ ਪਸ਼ੂ ਲਾਏ ਬਣਾਏ ਪਿਆ ਹੁੰਦਾ, ਕਈ ਵਾਰ ਮਹੀਨਾ ਲੈ ਜੇ, ਪੱਚੀ ਦਿਨ ਲੈ ਜੇ, ਕੋਈ ਦੋ ਚਾਰ ਦਿਨ ਇੱਧਰ ਤੇ ਦੋ ਚਾਰ ਦਿਨ ਉੱਧਰ ਕੀ।
ਬਸ ਥੋੜੀ ਥੋੜੀ ਫਿੱਕੀ ਫਿੱਕੀ ਹੈ ਜੀ, ਘੱਟ ਸਾਂਭ ਵਾਲੇ ਘਰੋਂ ਆਈ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜੇ ਵੀਹ ਦਿਨ ਪੂਰੀ ਸਾਂਭ ਹੋ ਜਾਏ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਗਾਂ ਪੂਰੇ ਦੁੱਧ ਵਾਲੀ ਹੈ ਜੀ।
ਠੀਕ ਹੈ ਵੀਰੇ,
ਤੇ ਮੁੱਲ ਵੀ ਆਪਾਂ ਬਿਲਕੁਲ ਇਹਨਾਂ ਦੇ ਉਹ ਰੱਖਣੇ ਵੀ ਜਿਹੜੇ ਮਤਲਬ ਕਿਸੇ ਨੂੰ ਇਹ ਨਾ ਲੱਗੇ ਵੀ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਬਲਕਿ ਪਹਿਲੇ ਪਹਿਲੇ ਫੋਨਾਂ ਤੇ ਆਪਣਾ ਕੋਈ ਵੀਰ ਸੌਦਾ ਕਰ ਲੇ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਦੁੱਧ ਸੇਵਾ ਦਾ ਦੋਸਤੋ ਜਿੰਨਾ ਕੁ ਤੁਸੀਂ ਸੇਵਾ ਕਰ ਲਓਗੇ ਉਨੀ ਕੁ ਕਪੈਸਿਟੀ, ਜਿੰਨੀ ਕਪੈਸਿਟੀ ਵਾਲਾ ਪਸ਼ੂ ਉਹਨਾਂ ਦੁੱਧ ਦੇਊਗਾ ਦੇਊਗਾ। ਫਿਲਹਾਲ ਇਹਦਾ ਰੇਟ ਪੁੱਛ ਲੈਂਦੇ ਆ ਵੀਰ ਤੋਂ ਕਿੰਨਾ ਕੁ ਮੁੱਲ ਕਰਦਾ ਤੇ ਲੈਣ ਦੇਣ ਕੀ ਆ। ਸੁਖਵਿੰਦਰ ਕੀ ਕਰਨਾ ਰੇਟ ਇਹਦਾ?
ਤੇ ਜੀ ਭਾਅ ਕਰਾਉਣ ਨੂੰ ਪਚਵੰਜਾ ਕਰਾ ਲਓ, ਪੰਜਾਹ ਕਰਾ ਲਓ, ਜੋ ਮਰਜ਼ੀ ਕਰਾ ਲਓ, ਆਪਾਂ ਛਿਆਲੀ ਹਜ਼ਾਰ 'ਚੋਂ ਛੋਟ ਛੱਪਾ ਕਰਦਾ ਜੀ।
ਹਾਂ ਹਾਂ ਚਾਲੀ ਹਜ਼ਾਰ ਚੋਂ।
ਹਾਂਜੀ
ਲਓ ਜੀ, ਛਿਆਲੀ ਹਜ਼ਾਰ ਦੇ ਵਿੱਚੋਂ ਭਰਾਵੋ ਛੋਟ ਛੱਪਾ ਵੀਰਾਂ ਦਾ ਵੀ ਕਰ ਦਿਆਂਗੇ।
ਹਾਂਜੀ
ਸੋ ਕੋਈ ਵੀਰ ਵੀ ਆਉਂਦਾ ਤੇ ਆਪਣਾ ਤੁਸੀਂ ਨਰਕਾ ਪਰਖਾ ਤਸੱਲੀ ਕਰ ਲਿਓ, ਛਿਆਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਸੋ ਗੱਭਣ ਤਿਆਰੀ ਵਾਲੀ ਵਹਿੜਾ ਕੋਈ ਪੰਦਰਾਂ ਲੈ ਜੇ, ਵੀਹ ਦਿਨ ਲੈ ਜੇ।
ਹਾਂਜੀ। ਬਾਕੀ ਥਣ ਵੇਖ ਲਓ, ਹੱਥੀਂ ਚਵਾਈ ਵਾਲਾ, ਊਂ ਠੰਡੀ ਸੀਲ ਆ, ਕੋਈ ਇਦਾਂ ਦੀ ਗੱਲ ਨਹੀਂ, ਭਾਵੇਂ ਦੋ ਮਿੰਟ ਥੱਲੇ ਵੇਖ ਲਓ, ਪੂਰੀ ਠੰਡੀ ਸੀਲ।
ਆ ਲਓ ਜੀ,
ਥਣ ਕਿੱਡਾ ਮੋਟਾ ਮੋਟਾ ਲੱਗਾ ਜੀ।
ਥਣ ਵੀ ਪੂਰਾ ਹੱਥੀ ਚੁਕਾਈ ਵਾਲਾ।
ਹਾਂਜੀ,
ਸੋ ਵਿਰਲ ਜਿਵੇਂ ਜਿਵੇਂ ਲੇਵਾ ਭਰਿਆ ਹੋਰ ਨਿਕਲ ਕੇ ਸਾਹਮਣੇ ਆ ਜਾਊ।
ਆਰਡਰ ਬਹੁਤ ਵੱਡਾ ਬਣਾਉਂਗੀ ਜੀ। ਆਹ ਵੇਖੋ ਕਿੰਨੀਆਂ ਢਿੱਲਾਂ ਦੇ।
ਥਣ ਸੁਣ ਕਾਫੀ ਖਾਲੀ ਵਿੱਚ ਨੇ। ਅੱਛਾ ਸੁਖਵਿੰਦਰ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰੇ ਜਿਹੜੀ ਆਹ ਖੜੀ ਆ ਬੈੜ।
ਇਹ ਜੀ ਦੁੱਧ ਦਿੱਤਾ ਇਹਨੇ ਪੱਚੀ ਛੱਬੀ ਕਿਲੋ ਜੀ ਪਲੂਨ ਨੇ।
ਠੀਕ ਆ ਜੀ। ਹਾਂਜੀ।
ਹੁਣ ਇਹਨੇ ਦੂਜੇ ਸੂਏ ਸੂਣਾ ਜੀ ਤੇ ਛੇ ਮਹੀਨੇ ਦੀ ਗੱਭਣ ਹੈ। ਦੁੱਧੋਂ ਨੂੰ ਡਰਾਈ ਕਰਨ ਦਾ ਵਾ, ਦੁੱਧ ਇੱਥੇ ਸੱਤ ਅੱਠ ਕਿਲੋ ਹੈਗਾ ਇਸ ਵਕਤ ਹੈਗਾ, ਪਰ ਦੁੱਧੋਂ ਹੁਣ ਡਰਾਈ ਕਰਨ ਡਿਆ ਜੀ।
ਇਸ ਵਕਤ। ਠੀਕ ਆ ਜੀ।
ਹਾਂਜੀ, ਚੰਗੇ ਥਾਂ ਰਿਕਾਰਡ ਵਾਲੇ ਥਾਂ ਆਈ ਹੈ ਜੀ। ਆ ਵੇਖ ਲਓ, ਇਦਾਂ ਫਾਰਮ ਚ ਆਈ, ਉਦਾਂ ਲਿਬੜੀ, ਆਪਾਂ ਨਵਾਈ ਧਵਾਈ ਵੀ ਨਹੀਂ ਕੋਈ।
ਓਕੇ ਓਕੇ ਲਓ ਵੀ ਇਹ ਵੀ ਜਿਹੜੀ ਦੋਸਤੋ ਛੇ ਮਹੀਨਿਆਂ ਦੀ ਕਿ ਸਾਢੇ ਛੇ ਦੀ?
ਹਾਂਜੀ, ਇਹ ਛਿਆਂ ਤੋਂ ਉੱਪਰ ਹੋਊਗੀ ਕਿ ਦੋ ਦਿਨ ਦੋ ਦਿਨ ਘੱਟ ਵੀ ਹੋ ਸਕਦੀ ਹੈ।
ਲਓ ਜੀ, ਇੱਥੇ ਦੋਸਤੋ ਮੰਨ ਕੇ ਸੌਦਾ ਕਰ ਲਿਓ, ਛਿਆਂ ਤੋਂ ਉੱਪਰ ਆ। ਵੈਸੇ ਵੀਰਾਂ ਦਾ ਪਿਆ ਵੀ ਘੱਟੋ ਘੱਟ ਵੀ ਚਲੋ ਕੋਈ ਦੋ ਢਾਈ ਤਿੰਨ ਮਹੀਨੇ ਡਰਾਈ ਵੀ ਕਰਨਾ ਚਾਹੀਦਾ ਪਸ਼ੂ, ਤੇ ਛੇ ਸੱਤ ਛੇ ਸੱਤ ਕਿਲੋ ਦੁੱਧ ਵੀ ਇਹਦੇ ਥੱਲੇ ਹਾਜ਼ਰ ਆ।
ਹਾਂਜੀ, ਇਹ ਐਦਾਂ ਭੁੜਕਣ ਦਾ ਕਾਰਨ ਇਹ ਵੀ ਉਹ ਆਈ ਖੁੱਲੀ ਏ, ਆਪਾਂ ਤਲਿਆਰਾ ਪਾਇਆ ਹੋਇਆ ਨਾ, ਆਪਣੇ ਵੀ ਦਸ ਦਿਨ ਹੋ ਗਿਆ ਇਹਨੂੰ, ਆਪਣੇ ਵੀ ਖੁੱਲੀ ਰਹੀ ਹੈ ਤਕਰੀਬਨ, ਉਹਦਾ ਤਲਿਆਰੇ ਨਾਲ ਕਰਦੀ।
ਖੁੱਲੇ ਰਹਿੰਦੇ ਰਹੇ। ਹਾਂ ਹਾਂ
ਬਾਕੀ ਉਦਾਂ ਕੋਈ ਗੱਲ ਨਹੀਂ, ਠੰਡੀ ਸੀ ਲਿਆ। ਇਹ ਫਾਰਮਾਂ ਦੇ ਵਿੱਚ ਤੁਹਾਨੂੰ ਪਤਾ ਕੋਈ ਬੰਦਾ ਲਾਗੇ ਤੇ ਜਾਂਦਾ ਨਹੀਂ ਜੀ, ਉਹਦਾ ਕਰਕੇ ਸਿਰਫ ਡਰਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ ਖੁੱਲੇ ਪਸ਼ੂ ਰਹੇ ਆ, ਬਾਕੀ ਤੁਸੀਂ ਆ ਥੋੜਾ ਵੇਖ ਸਕਦੇ ਜੇ, ਠੀਕ ਹੈ ਜੀ।
ਹਾਂਜੀ
ਤੇ ਆ ਜਿਵੇਂ ਬਿਲਕੁਲ ਜਿਵੇਂ ਆਪਾਂ ਗੱਲ ਕਰੀਏ ਵੀ ਥੋੜਾ ਜਿਹਾ ਨਵਾਇਆ ਧਵਾਇਆ ਘੱਟ ਆ ਪਸ਼ੂ, ਜਿਵੇਂ ਸ਼ੈੱਡਾਂ ਫਾਰਮਾਂ ਦੇ ਵਿੱਚ ਨਾਰਮਲ ਕਈ ਵਾਰ ਗੋਹੇ ਦੇ ਉੱਪਰ ਪਸ਼ੂ ਬਹਿ ਗਿਆ, ਖਲੋ ਗਿਆ, ਤੇ ਕੱਚੀ ਥਾਂ ਤੇ ਰਹਿਣਾ ਪਸੰਦ ਕਰਦੇ ਆ, ਤੇ ਉਦਾਂ ਜਿਹੜੀ ਵੀਰਾਂ ਦਾ ਵੀ ਆਪਾਂ ਪਾ ਦਿੱਤੀ ਆ, ਠੀਕ ਆ ਜੀ। ਤੇ ਦੂਜਾ ਸੂਆ ਇਹਨੇ ਸੂਣਾ ਹੁਣ ਛੇ ਮਹੀਨਿਆਂ ਤੋਂ ਉੱਪਰ ਥੋੜੇ ਬਹੁਤੇ ਸਮਾਂ ਕੋਈ ਮੰਨ ਲਏ ਗੱਭਣ ਦਾ, ਤੇ ਛੇ ਕਿਲੋ ਦੁੱਧ ਮੰਨ ਕੇ ਕੋਈ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ,
ਵੈਸੇ ਦੁੱਧ ਤੋਂ ਡਰਾਈ ਵੀ ਤੁਸੀਂ ਕਰ ਦੋਗੇ ਕੋਈ ਜਿੰਨਾ ਕੁ ਟਾਈਮ ਚਲੋ ਚੋਣਾ, ਬਾਕੀ ਇਹਦੀ ਰਿਕਵਰੀ ਦੇ ਲਈ ਹੋਰ ਨੈਕਸਟ ਮੇਨਟੇਨੈਂਸ ਦੇ ਲਈ।
ਤਲਿਆਰੇ ਦਾ ਮੰਨਦੀ ਹੈ ਜੀ, ਬਸ
ਹਾਂਜੀ, ਬੜੀ ਫਿਰ ਰਹੀ ਖੁੱਲੀ ਹੈ ਨਾ।
ਖੁੱਲੀ ਰਹੀ ਹੈ ਜੀ ਤਲਿਆਰੇ ਦਾ ਕਰਕੇ ਨਾ।
ਠੀਕ।
ਹਾਂ, ਪੂਰੀ ਜਵਾਨੀ ਚ ਵੈੜ ਆ ਜੀ, ਕੋਈ ਇਹ ਨਹੀਂ ਗੱਲ ਵੀ।
ਹਾਂ ਹਾਂ ਦੰਦੋਂ ਜਵਾਨ ਹੋ ਗਈ ਹੈ।
ਦੰਦੋ ਵੀਰ ਜੀ ਉਹਨਾਂ ਕੋਲ ਛਿੱਗੀ ਕਿਹਾ ਵਾ, ਵੇਖੀ ਨਹੀਂ ਇਹਨੇ, ਮੂੰਹ ਫੜਾਇਆ ਨਹੀਂ।
ਚਲੋ ਛਿੱਗੀ ਜਵਾਨ ਮੰਨ ਲੈਂਦੇ ਆਪਾਂ, ਕੋਈ ਆਪਦੀ ਤਸੱਲੀ ਕਰ ਲੇ ਮੂੰਹ ਫੜ ਕੇ, ਠੀਕ ਆ।
ਉਹ ਤਾਂ ਜੇ ਕੋਈ ਮੰਨ ਕੇ ਚੱਲੋ, ਜੇ ਕੋਈ ਸਬਦਾ ਉਹ ਤਾਂ ਵੇਖ ਲਾਂਗੇ। ਹਾਂਜੀ, ਬਾਕੀ ਜਵਾਨ ਹੀ ਮੰਨੋ ਤੇ
ਵੈਸੇ ਕੋਈ ਜਵਾਨ ਮੰਨ ਕੇ ਤੁਸੀਂ ਸੌਦਾ ਕਰਦੇ ਹੋ, ਮੂੰਹੋਂ ਦੰਦੀ ਜਵਾਨ ਹੀ ਹੋਈ ਸਮਝੋ, ਠੀਕ ਆ। ਤੇ ਆਰਡਰ ਉਡਰ ਤਾਂ ਬਹੁਤ ਬਣਾਉਂਦੀ ਹੋਊਗੀ ਨੇੜੇ ਦੀ।
ਬਹੁਤ ਬਣਾਉਂਦੀ ਹੈ ਜੀ ਆਰਡਰ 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 ਉਦਾਂ ਠੰਡੀ ਸੀਲਾ, ਕੋਈ ਵੀਰ ਇਹ ਨਾ ਆਖੇ, ਸਿਰਫ ਮੰਨ ਲਓ ਖੁੱਲੀ ਆਈ ਕਰਕੇ ਤਲਿਆਰੇ ਦੀ ਅੜਕੜ ਮੰਨਦੀ ਬਸ।
ਠੀਕ ਹੈ। ਹੂੰ ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਜਿਹੜੇ ਵੀਰ ਨੇ ਫਾਰਮ ਦੇ ਵਿੱਚ ਖੁੱਲਾ ਪਸ਼ੂ ਜਾ ਕੇ ਛੱਡਣਾ ਤੇ ਉੱਥੇ ਗੇਜ ਦੀ ਪਈ ਪਵਾਈ ਹੈ ਪਿੱਛੋਂ, ਠੀਕ ਆ। ਕੋਈ ਬੰਨਦਾ ਵੀਰ ਤੇ ਉਹੋ ਜਿਹਾ ਨੇਚਰ ਪਸ਼ੂ ਦਾ ਹੋ ਜਾਊਗਾ।
ਹਾਂਜੀ ਹਾਂਜੀ,
ਦੂਜਾ ਸੂਆ ਇਸ ਵੈੜ ਨੇ ਸੂਣਾ ਤੇ ਫੇਸ ਕੁਆਲਿਟੀ ਚੰਗੀ ਹੈ, ਠੀਕ ਹੈ ਜੀ।
ਫੇਸ ਫੂਸ ਬਹੁਤ ਵਧੀਆ ਜੀ, ਬਾਕੀ ਬੋਦੀ ਵਾਲੀ ਹੈ।
ਨਸਲ ਬਰੀਡ ਦੇ ਵਿੱਚ ਆ, ਛੋਟਾ ਕੰਨ, ਮੋਟੀ ਅੱਖ ਤੇ ਬਿਲਕੁਲ ਛੋਟਾ ਫੇਸ ਆ, ਠੀਕ ਹੈ ਜੀ।
ਹਾਂਜੀ,
ਛੋਟਾ ਫੇਸ ਆ, ਛੋਟਾ ਹੀ ਕੰਨ।
ਦੁੱਧ ਤੇ ਉਹਨਾਂ ਦੇ ਆਪਾਂ ਨੂੰ ਕਿਹਾ ਅਠਾਈ ਉਨੱਤੀ ਕਿਲੋ ਵਿੱਚ ਹੋਇਆ, ਆਪਾਂ ਚੌਵੀ ਪੰਜੀ ਕਿਲੋ ਤਾਂ ਕਹਿਣ ਡਿਆ ਵੀ ਕੱਲ ਨੂੰ ਵੀਰ ਕੋਈ ਇਹ ਨਾ ਆਖੇ ਕਿ ਮੈਨੂੰ ਕੋਈ ਗਲਤ ਗਾਈਡ ਕੀਤਾ।
ਓਕੇ। ਹੂੰ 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 ਹੂੰ
ਬਾਕੀ ਦੁੱਧ ਆਪਾਂ ਆਪਣੀ ਸਾਂਭਦਾ ਹੁੰਦਾ ਜੀ।
ਬਿਲਕੁਲ। ਲਓ ਵੀ ਅਜੇ ਦੋਸਤੋ ਸਮਾਂ ਖੜਦੀ ਆ, ਠੀਕ ਆ ਜੀ। ਜਿੱਦਾਂ ਸਾਰੇ ਭਰਾਵਾਂ ਨੂੰ ਪਤਾ ਕੱਚੀ ਆ ਜੇ, ਅਜੇ ਨਾਰਮਲ ਦੁੱਧ ਭਰਿਆ ਲੇਵੇ ਹਵਾਨੇ ਚ, ਦੁੱਧੋਂ ਡਰਾਈ ਹੋਣਾ ਪਸ਼ੂ ਨੇ, ਨੇੜੇ ਜਾ ਕੇ ਲਾਉਣਾ ਬਣਾਉਣਾ, ਉਹ ਥੋੜੀ ਜਿਹੀ ਹੋਰ ਗੱਲ ਨਿਕਲ ਕੇ ਸਾਹਮਣੇ।
ਹਾਂਜੀ, ਆਹ ਵੇਖੋ ਤੁਸੀਂ ਆਰਡਰ ਦੀ ਢਿੱਲ ਵੇਖ ਲਓ ਜੀ।
ਨੇ ਆਊਗੀ।
ਆਹ ਵੇਖੋ ਜੀ, ਆਹ ਢਿੱਲ ਵੇਖੋ, ਇਹਨੇ ਐ ਫਸ ਕੇ ਚੋਣਾ ਸੋਹਣਾ ਜੀ ਪੂਰਾ।
ਬਾਕੀ ਝੋਲ ਵੇਖੋ, ਢਿੱਲ ਵੇਖੋ ਬਹੁਤ ਜ਼ਿਆਦੀ। ਹਾਂ ਹਾਂ, ਬਖਾਲੇ 'ਚ ਵੇਖੋ ਬੁੱਕਾਂ ਦੇ ਬੁੱਕ, ਰੁੱਗਾਂ ਦੇ ਰੁੱਗ, ਢਿੱਲ ਆ ਤੇ ਧਾਰਾਂ ਦੀ ਬਰਾਬਰ ਹੈ ਵੀਰ ਸੁਖਵਿੰਦਰ ਅਗਲੇ ਪਿਛਲੇ ਦੀ।
ਵੇਖੋ ਆ ਪੂਰੀ ਠੰਡੀ ਸੀਲ ਆ, ਉਦਾਂ ਕੋਈ ਗੱਲ ਨਹੀਂ, ਬਿਲਕੁਲ ਬਰਾਬਰ ਹੈ ਜੀ। ਮੰਨ ਲਓ ਮੰਨ ਲਓ ਵੇਖਣ 'ਚ ਭਾਵੇਂ ਕਿਹਨੂੰ ਲੱਗਦਾ ਹੋਵੇ ਮਾੜੀ ਮੋਟੀ ਬਾਈਓ ਮਸ਼ੀਨੀ ਚ ਬਾਈ ਹੁੰਦੀ ਕਰਕੇ ਧਾਰਾਂ ਦੀ ਬਰਾਬਰ ਹੈ ਜੀ।
ਹੂੰ ਹੂੰ ਲਓ
ਉਸ ਤਰ੍ਹਾਂ ਵੀ ਠੰਡੀ ਸੀਲ ਆ, ਬਸ ਉਹ ਡਰ ਡਰਦੀ ਡਰਦੀ ਆ। ਵੇਖੋ ਢਿੱਲਾ
ਲਓ ਜੀ, ਥੋੜਾ ਜਿਹਾ ਪਸ਼ੂ ਦੋਸਤੋ ਡਰ ਜਿਹਾ ਮਨਾਉਂਦਾ, ਨਾਲੇ ਕਈ ਵਾਰ ਸ਼ੈੱਡ ਫਾਰਮਾਂ ਦੇ ਵਿੱਚ ਆਪਦੀ ਮਰਜ਼ੀ ਨਾਲ ਪਿੱਛੇ ਰਹਿੰਦੇ ਖਲੋਂਦੇ ਬਹਿੰਦੇ ਆਏ ਪਸ਼ੂ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ।
ਆ ਵੇਖ, ਆਹ ਇਹਨੇ ਫਸ ਕੇ ਪੂਰਾ ਚੋਣਾ।
ਤੇ ਸੁਖਵਿੰਦਰ ਦੇ ਦਾਂਗੇ ਕਿੰਨੇ ਦੀ ਵੀਰੇ ਆਪਾਂ?
ਤੇ ਜੀ ਮੁੱਲ ਦਾ ਪੰਤਾਲੀ ਕਰਾ ਲਓ, ਬਿਆਲੀ ਕਰਾ ਲਓ,
ਲੈਣ ਦੇਣ ਜਿਹੜੀ ਗੱਲ ਕਰ ਵੀ ਆਪਾਂ ਵੀਡੀਓ ਇੱਕ ਤਾਂ ਕਾਫੀ ਲੇਟ ਪਾਈ ਆ।
ਆਪਾਂ ਅਠੱਤੀ ਹਜ਼ਾਰ ਚ ਦਾ ਮਾਨਤਾਨ ਕਰ ਦਿਆਂਗੇ। ਹਾਂਜੀ ਹਾਂਜੀ।
ਅਠੱਤੀ ਹਜ਼ਾਰ ਚੋਂ। ਲਓ ਜੀ, ਅਠੱਤੀ ਹਜ਼ਾਰ ਦੇ ਵਿੱਚੋਂ ਵੈਸੇ ਸਿਆਲ ਦੇ ਵਿੱਚ ਪੂਰੇ ਗਹਿਮੋ ਗਹਿਮ ਚ ਸੁਣਾ ਇਹਨੇ।
ਇਹ ਜਦੋਂ ਇਹ ਸੂਣੀ ਆ ਨਾ ਜੀ, ਲੱਖ ਲੱਖ ਰੁਪਏ ਦੀਆਂ ਵਹਿੜਾਂ ਇਹੋ ਜਿਹੀਆਂ ਵਿਕਣੀਆਂ, ਆਪਾਂ ਨੂੰ ਵੀ ਇਸ ਗੱਲ ਦਾ ਪਤਾ। ਹਾਂਜੀ।
ਲਓ ਵੀ ਦੋਸਤੋ, ਉਹ ਅੱਗੇ ਕਿਸੇ ਵੀਰ ਦੇ ਅਣਜਾਲ ਅੱਗੇ ਸੇਲ ਕਰਨ ਵਾਸਤੇ ਲੈਣੀ ਆ ਜਾਂ ਘਰੇ ਕਿਸੇ ਵੀਰ ਨੇ ਟਿਕਾਉਣੀ ਆ, ਰੱਖਣੀ ਆ ਡੇਅਰੀ ਫਾਰਮਿੰਗ ਵਾਸਤੇ, ਤੇ ਹੈ ਸੀਲ ਸਾਊ ਆ।
ਬਾਕੀ ਢਿੱਲਾਂ ਵੇਖੋ ਕਿੰਨੀਆਂ ਪਈਆਂ, ਅਡਰੇ ਬਹੁਤ ਜ਼ਬਰਦਸਤ ਗਾਂ ਬਣ ਗਈ।
ਤੇ ਵੈਸੇ ਪਸ਼ੂ ਨਵਾਂ ਕਰਕੇ ਚੱਲ ਥੋੜਾ ਜਿਹਾ ਭੱਜਦਾ ਨੱਠਦਾ, ਇੱਕ ਖੁੱਲੀ ਰਹਿਣ ਦੇ ਕਰਕੇ ਇਹ ਤੁਹਾਨੂੰ ਮਿਲ ਜੂਗੀ ਬਿਲਕੁਲ ਜਾਇਜ਼ ਰੇਟ ਦੇ ਵਿੱਚੋਂ। ਬਾਕੀ ਹੋਰ ਵੀ ਮੌਕੇ ਤੇ ਮੇਰਾ ਵੀਰ ਕੋਈ ਵੀਡੀਓ ਦੇਖ ਕੇ ਆ ਰਿਹਾ, ਮਾਨਤਾਨ ਹੋ ਜਾਊਗਾ। ਠੀਕ, ਇੱਧਰ ਸੁਖਵਿੰਦਰ ਆਪਣੇ ਕੋਲ ਤੀਜੇ ਨੰਬਰ ਤੇ ਵੀਰ, ਇੱਧਰ ਜਿਹੜੀ ਆ ਬੈਠ ਖੜੀ ਹੈ।
ਹਾਂਜੀ। ਇਹ ਸ਼ਾਹੀ ਵਾਲਾ ਜੀ, ਭਲੂਣ ਸੂਣਾ ਜੀ ਇਹਨੇ, ਜਰਸੀ ਦਾ ਕ੍ਰੋਸ ਹੈ ਜੀ, ਤੇ ਛੇ ਮਹੀਨੇ ਦਸ ਕੁ ਦਿਨ ਦੀ ਗੱਭਣ ਹੈ ਜੀ ਇਹ, ਦਸ ਕੁ ਦਿਨ ਦੀ ਗੱਭਣ।
ਹਾਂਜੀ, ਜਰਸੀ ਦਾ ਕ੍ਰੋਸ ਹੈਗਾ ਵਿੱਚ। ਹਾਂ, ਛੇ ਮਹੀਨੇ ਜਿਹੜਾ ਬਿਲਕੁਲ ਐਨ ਕਰੈਕਟ ਜਿਹੜਾ ਜੋ ਪਿੱਛੋਂ ਜਾਣਕਾਰੀ ਮਿਲੀ ਹੈ।
ਹਾਂ, ਇਹ ਸਹੀ ਹੈ ਜੋ ਆਪਾਂ ਨੂੰ ਅਗਲੇ ਦੱਸਿਆ।
ਅੱਛਾ ਅੱਛਾ
ਤੇ ਤਕਰੀਬਨ ਇਹਦੀ ਮਾਂ ਦਾ ਦੁੱਧ ਹੈਗਾ ਜੀ, ਐਵੇਂ ਆਪਾਂ ਝੂਠ ਮਾਰੀਏ ਕਿ ਵੀਹ ਕਿਲੋ ਹੀ, ਪੰਜੀ ਕਿਲੋ, ਸੋਲਾਂ ਸਤਾਰਾਂ ਕਿਲੋ ਇਹਦੀ ਮਾਂ ਦਾ ਦੁੱਧ ਹੈਗਾ ਜਿਹਦੀ ਬੱਚੀ ਹੈ।
ਅੱਛਾ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪਲੂਣ ਵੱਛੀ ਵੈੜ ਨੇ ਸੂਣਾ ਤੇ ਮੂੰਹੋਂ ਦੰਦੀ ਵੀਰੇ।
ਦੰਦੀ ਨਹੀਂ ਆਪਾਂ ਵੇਖੀ ਵੀਰ, ਆਪਾਂ ਗਲਤ ਨਹੀਂ ਗਾਈਡ ਕਰਨਾ ਕਿਸੇ ਨੂੰ।
ਠੀਕ ਹੈ ਜੀ। ਲਓ ਦੋਸਤੋ, ਕ੍ਰਾਈਟੇਰੀਆ ਉਹ ਅੱਗੇ ਕੋਈ ਵੀਰ ਪੂਰਾ ਕਰ ਲੇ, ਚੌਗੀ ਵੀ ਹੋ ਸਕਦੀ ਹੈ, ਦੋਂਦੀ ਵੀ ਹੋ ਸਕਦੀ, ਛਿੱਗੀ ਵੀ ਹੋ ਸਕਦੀ ਹੈ।
ਹਾਂਜੀ,
ਉਹ ਤੁਸੀਂ ਆਪਦੇ ਬਿਲਕੁਲ ਮੂੰਹ ਫੜ ਕੇ ਆਪਦੀ ਤਸੱਲੀ ਕਰ ਲਿਓ।
ਆਪਾਂ ਕੀਤੀ ਨਹੀਂ।
ਵੱਛੀ ਨਵੀਂ ਆ, ਠੀਕ ਆ, ਵੱਛੀ ਨਵੀਂ ਆ, ਪਹਿਲਣ ਸੂਣੀ ਆ।
ਹਾਂਜੀ
ਨਿੱਗਰ ਪਿੰਡੇ ਦੀ ਤੁਸੀਂ ਵੇਖੋ, ਬਦਾਮੀ ਰੰਗ ਆ, ਲਾਲ ਰੰਗ ਦੇ ਵਿੱਚ ਆ ਤੇ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ। ਹਾਈਟ ਮੀਡੀਅਮ ਦੇ ਵਿੱਚ ਆ, ਪਰ ਆਮ ਨਾਰਮਲ ਜਰਸੀਆਂ ਨਾਲੋਂ ਥੋੜੀ ਜਿਹੀ ਉੱਚੀ ਹਾਈਟ ਆਂਦੀ।
ਹਾਂਜੀ।
ਬੇਲ ਬੂਲ ਵੇਖੋ ਤੁਸੀਂ, ਸੋਹਣੀ ਆ ਵੱਛੀ, ਵਿੜਕ ਬੁੜਕ ਪੂਰੀ ਆ, ਛੋਟਾ ਕੰਨ, ਛੋਟੀ ਬੂਥੀ ਤੇ ਦਿਨ ਸਮਾਂ ਹਜੇ ਪੈਂਡਿੰਗ ਆ, ਛੇ ਮਹੀਨਿਆਂ ਤੇ ਦਸਾਂ ਦਿਨਾਂ ਦੀ ਹਜੇ ਇਹ ਗੱਭਣ ਆ। ਤੇ ਕੱਚਾ ਸਮਾਂ ਤੁਸੀਂ ਵੇਖ ਸਕਦੇ ਦੋਸਤੋ, ਘੱਟੋ ਘੱਟ ਵੀ ਦੋ ਮਹੀਨੇ ਤੇ ਵੀਹ ਕੁ ਦਿਨ ਦਾ ਅਪਰੋਕਸੀਮੇਟਲੀ ਘੱਟ ਤੋਂ ਘੱਟ ਸਮਾਂ ਹਜੇ ਪੂਰੀ ਰੁੱਤ 'ਚ।
ਪੂਰੀ ਰੋਤੇ ਸੂ ਗਈ ਜੀ, ਪੂਰੀ ਰੋਤੇ ਸੂ ਗਈ। ਬਸ ਵੈੜ ਦੀ ਬਿਊਟੀ ਵੇਖੋ ਤੁਸੀਂ, ਬਹੁਤ ਤਲਿਆਰੇ ਦਾ ਕਰਦੀ ਹੈ ਵੀ, ਬਸ ਵੀ ਤਲਿਆਰਾ ਕਦੀ ਪਾਇਆ ਨਹੀਂ,
ਹਾਂ ਬਿਲਕੁਲ, ਜਿਹੜਾ ਚਲੋ ਕਦੀ ਪਾਇਆ ਨਹੀਂ ਨਾ ਰੱਸਾ ਕਲਿਆਰਾ, ਉਹਦੇ ਕਰਕੇ ਵੀ ਪਸ਼ੂ ਕਰ ਜਾਂਦੇ ਆ।
ਤਲਿਆਰੇ ਦਾ ਕਰਦੀ ਹੈ
ਲੈ ਵੀ ਸੁਖਵਿੰਦਰ ਥੋੜੀ ਤੋਰ ਤੂਰ ਕੇ ਤੋਰਾ ਫੇਰਾ ਕਰਾ ਕੇ ਮਾੜਾ ਜਿਹਾ ਦਿਖਾ ਦਈਏ ਵੀਰਾਂ। ਤੇ ਥਣੀਆਂ ਚਾਰ ਨੇ ਵੈਸੇ ਦੋਸਤੋ, ਉਂਗਲ, ਹਾਂਜੀ, ਜਿਵੇਂ ਆਪਾਂ ਹਮੇਸ਼ਾ ਗੱਲ ਕਰਦੇ ਵੀ ਹੱਥ ਤੇ ਦੋਸਤੋ ਆਪਣੀ ਪਹਿਲੀ ਉਂਗਲ ਜਿੱਡਾ ਥਣ ਆ, ਹੱਥ ਦੀ ਉਂਗਲ ਜਿੱਡਾ ਥਣ, ਲੰਬਾ ਥਣ।
ਬਿਲਕੁਲ। ਕੋਈ ਫੂਡ ਸਾਂਗ ਨਹੀਂ ਹੈਗੀ, ਉਹ ਆਪਾਂ ਚੈੱਕ ਕਰਕੇ ਲਈਏ।
ਵੀ ਕਹਿਣ ਤੋਂ ਭਾਵ ਆ ਵੀ ਕੱਲ ਨੂੰ ਕੋਈ ਵੀਰ ਚੋਂਦਾ, ਚਵਾਈ ਕਰਦਾ ਤੇ ਨਹੀਂ ਹੈਗਾ ਵੀ ਤੁਹਾਨੂੰ ਜਿਹੜਾ ਉਂਗਲਾਂ ਦੇ ਨਾਲ ਚੋਣਾ ਪਊਗਾ। ਢਿੱਲ ਲੇਵੇ ਦੇ ਵਿੱਚ ਬਹੁਤ ਜ਼ਿਆਦੀ ਆ, ਸੋਹਣੀ ਲੇਵਟੀ ਤਿਆਰ ਕਰੂਗੀ। ਜ਼ਿਆਦਾ ਨਹੀਂ ਕਹਿੰਦੇ ਕਿ ਜਿੱਡੇ ਕੁ ਰੇਟ ਦੇ ਉੱਪਰ ਤੁਹਾਨੂੰ ਇਹ ਮਿਲ ਜਾਣੀ ਆ, ਦੁੱਧ ਨਾਰਮਲ ਸੋਹਣਾ ਚਵਾਈ ਚੱਲੂਗੀ, ਠੀਕ ਆ।
ਦੁੱਧ ਵੀਰ ਜੀ ਆਪਾਂ ਜ਼ਿਆਦਾ ਨਹੀਂ ਕਹਿੰਦੇ, ਪਹਿਲੇ ਸੂਏ ਬਾਰਾਂ ਤੇਰਾਂ ਬਾਰਾਂ ਤੇਰਾਂ ਚੌਦਾਂ ਕਿਲੋ ਦੁੱਧ ਦਊਗੀ।
ਹਾਂ, ਉਹ ਸ਼ਾਬਾਸ਼ ਆ ਵੀ ਜੇ ਚੰਗੀ ਵੈੜ ਨਿੱਗਰ ਆ ਵੀ ਇਹ ਤੋਂ ਉਮੀਦ ਕਰਦੇ ਆ ਇਹਨਾਂ ਤੇ।
ਹਾਂਜੀ, ਇੰਨੀ ਇੰਨੀ ਆਪਾਂ ਉਮੀਦ ਕਰਦੇ ਹਾਂ।
ਠੀਕ ਆ ਜੀ। ਲਓ ਵੀ ਭਰਾਵੋ, ਤੇ ਬਾਕੀ ਉੱਡੂ ਉੱਡੂ ਕਰਦੀ ਆ, ਠੀਕ ਆ ਜੀ।
ਨਵਾਂ ਆਣ ਵੈੜ ਆ ਜੀ ਪੂਰੀ, ਕੋਈ ਚਾਰ ਸੂਏ ਲੈ ਕੇ ਵੀ ਇਹ ਕੋਈ ਕਿਤੇ।
ਹਾਂ, ਨਵੀਂ ਆ। ਹਾਂ, ਨਹੀਂ ਕਦੇ ਕਦੇ ਆਪਾਂ ਹਮੇਸ਼ਾ ਕਹਿੰਦੇ ਵੀ ਕਿਹੜਾ ਪੁਰਾਣੀ ਹੋਣੀ ਆ।
ਹਾਂਜੀ,
ਤੇ ਬਹੁਤ ਸੋਹਣੀ ਦੋਸਤੋ ਵੈੜ, ਨਿੱਗਰ ਨੁੱਗਰ ਪਿੰਡੇ ਦੀ, ਲੜਾ ਲੁੜਾ ਕਾਫੀ ਜ਼ਿਆਦੀਆਂ। ਥੋੜੀ ਜੀ ਆਪਾਂ ਤੁਹਾਨੂੰ ਦੂਰੀ ਤੋਂ ਦਿਖਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਆਹ ਦੇਖੋ, ਠੀਕ ਆ। ਸੋ ਥਣੀਆਂ ਥੁਣੀਆਂ ਬਹੁਤ ਸੋਹਣੀਆਂ, ਦੂਰੋਂ ਨੇੜਿਓਂ ਤੁਸੀਂ ਆ ਰਹੇ ਜੀ, ਦੂਰੋਂ ਨੇੜਿਓਂ।
ਉੱਦਾਂ ਉੱਦਾਂ ਵੀਰ ਜੀ ਪੂਰੀ ਠੰਡੀ ਸੀਲ ਆ, ਬਸ ਇਹ ਮਤਲਬ ਡਰਦੀ ਡਰਦੀ ਕੋਈ ਕੈਮਰੇ ਤੋਂ ਡਰਦੀ, ਕੋਈ ਚੱਕਰ ਨਹੀਂ, ਅੱਗੇ ਆਪਣੇ ਤਾਂ ਛੱਡ ਛੱਡੀ ਜਿੱਦਾਂ ਮਰਜ਼ੀ ਹੱਥ ਫੇਰੀ ਜਾ।
ਠੀਕ ਹੈ, ਠੀਕ।
ਹਾਂਜੀ,
ਲੈ ਵੀਰੇ ਸੁਖਵਿੰਦਰ, ਦੇ ਦੇ ਫਿਰ ਕਿੰਨੇ ਕੁ ਦੀ ਆਪਾਂ ਵੇਚਣੀ ਆ, ਸੇਲ ਕਰਨੀ ਆ, ਕਿੰਨੇ ਕੁ ਦੀ? ਹਾਂ
ਫਿਰ ਮੁੱਲ ਦਾ ਬਿਆਲੀ ਕਰਾ ਲਾ, ਚਾਲੀ ਕਰਾ ਲਾ, ਅਠੱਤੀ ਕਰਾ ਲਾ, ਛੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ ਜੀ।
ਨਾ ਛੱਤੀ ਚੋਂ ਐ ਪੂਰਾ ਕੱਸ ਕੇ ਐ।
ਹਾਂਜੀ, ਦੋ ਹੋਰ ਛੱਡ ਦਿਓ ਜੀ, ਚੌਂਤੀ ਹਜ਼ਾਰ ਦੀ ਦੇ।
ਠੀਕ ਆ, ਚੌਂਤੀ ਚ।
ਹਾਂਜੀ,
ਲਓ ਜੀ, ਸੋ ਚੌਂਤੀ ਹਜ਼ਾਰ ਦੇ ਵਿੱਚੋਂ ਉਹ ਵੀ ਕਿਸੇ ਨੇ ਦੋਸਤੋ ਸਾਂਭਣੀ ਸੁਭਣੀ ਹੁੰਦੀ ਆ। ਪਸ਼ੂ ਐਨੀਮਲ ਹਜੇ ਟਾਈਮ ਲੈਂਦਾ।
ਉਨਾਸੀ ਸੱਤ ਤੇਤੀ ਜ਼ੀਰੋ ਜ਼ੀਰੋ ਦੋ ਤਰਵੰਜਾ ਜੀ।
ਹਾਂਜੀ,
ਹਾਂਜੀ,
ਲਓ ਵੀ ਭਰਾਵੋ, ਇਹ ਨੇ ਵੀਰ ਸੁਖਵਿੰਦਰ ਦੇ ਨੰਬਰ, ਨੰਬਰ ਬਿਲਕੁਲ ਸਕਰੀਨ ਤੇ ਚੱਲਣ ਡਏ ਆ। ਤੇ ਫਿਲਹਾਲ ਸੋਹਣਾ ਮੈਨੇਜਮੈਂਟ, ਹਵਾਦਾਰ ਫਾਰਮ, ਸਮਾਲ ਫਾਰਮ ਆ ਬੇਸ਼ੱਕ, ਤੇ ਘੱਟ ਬਜਟ ਦੇ ਵਿੱਚ ਬਹੁਤ ਪਸੰਦ ਆਇਆ। ਤੇ ਘੱਟ ਬਜਟ ਦੇ ਵਿੱਚ ਛੋਟਾ ਫਾਰਮ, ਹਵਾਦਾਰ, ਖੁੱਲਾ, ਠੀਕ ਆ ਜੀ। ਇਹ ਵੀ ਬਹੁਤ ਵੀਰ ਲਾਈਕ ਕਰਨਗੇ। ਬਹੁਤ ਸੋਹਣਾ ਮੈਨੇਜਮੈਂਟ ਵੀਰ ਦਾ, ਜਿੰਨਾ ਵੀ ਹੈਗਾ ਮੈਨੇਜਮੈਂਟ ਬਹੁਤ ਜ਼ਿਆਦਾ।
ਇਹ ਆਪਾਂ ਤਾਂ ਕਰਕੇ ਬਣਾਇਆ, ਜਿੱਦਾਂ ਆਪਣੇ ਕੋਲ ਹੁਣ ਸਰਦੀ ਆ ਗਈ, ਵੱਡੀਆਂ ਵਹਿੜਾਂ ਵੀ ਆਉਣਗੀਆਂ ਜੀ, ਪੈਂਤੀ ਪੈਂਤੀ ਚਾਲੀ ਚਾਲੀ ਕਿੱਲੋ ਵਾਲੀ ਵੀ ਵਹਿੜ ਆਪਣੇ ਕੋਲ ਆਊਗੀ, ਉਹਦੇ ਵਾਸਤੇ ਵੀ ਉਹਨਾਂ ਨੂੰ ਫਿਰ ਇਹੋ ਜਿਹੀ ਥਾਂ ਮੈਨੇਜਮੈਂਟ ਦੀ ਲੋੜ ਹੁੰਦੀ ਹੈ ਜੀ, ਚਾਹੀਦਾ ਜੀ।
ਹਾਂਜੀ ਹਾਂਜੀ, ਐਨਵਾਇਰਮੈਂਟ ਥੋੜਾ ਜਿਹਾ ਇਦਾਂ ਦਾ ਚਾਹੀਦਾ। ਬਾਕੀ ਇਹ ਗਰਮੀ ਦੇ ਵਿੱਚ ਵੀ ਬਹੁਤ ਬੈਟਰ ਆ, ਗਰਮੀ ਦੀ ਤੇ ਜਿੰਦ ਜਾਨ ਬਣ ਗਿਆ ਇਹ ਤੇ।
ਗਰਮੀ ਦੇ ਵਿੱਚ ਵੀ ਆਪਣੇ ਕੋਲ ਵਹਿੜਾਂ ਚੰਗੀਆਂ ਵੀ ਆਉਂਦੀਆਂ ਰਹੀਆਂ, ਹੌਲੀਆਂ ਵੀ ਆਉਂਦੀਆਂ ਰਹੀਆਂ। ਚਲੋ ਵੀਡੀਓ ਆਪਾਂ ਕਾਫੀ ਟਾਈਮ ਬਾਅਦ ਪਾਉਣਾ ਵੀ ਮਾਲ ਉੱਦਾਂ ਹੀ ਵਿਕੀ ਵਿਕੀ ਗਿਆ, ਤੇ ਗਰਮੀ ਵਿੱਚ ਵੀ ਕੋਈ ਪ੍ਰੋਬਲਮ ਨਹੀਂ।
ਹਾਂ ਹਾਂ, ਠੀਕ ਹੈ ਜੀ।
ਹੁਣ ਆਪਣੀਆਂ ਉਹ ਗਾਵਾਂ ਚਾਰ ਦੁੱਧ ਤੇ ਲਾਈਆਂ ਹੋਈਆਂ, ਉਹ ਪੱਚੀ ਪੱਚੀ ਤੀਹ ਤੀਹ ਪੈਂਤੀ ਪੈਂਤੀ ਕਿੱਲੋ ਵੀ ਦੁੱਧ ਦਿੰਦੀਆਂ ਰਹੀਆਂ ਸਰਦੀ, ਹੁਣ ਗੱਭਣ ਹੈ।
ਹਾਂ ਹਾਂ ਹਾਂ, ਠੀਕ ਆ। ਇੱਧਰ ਇੱਕ ਪਾਸੇ ਦੋਸਤੋ, ਚਲੋ ਇਹ ਤਾਂ ਪਸ਼ੂ ਸੀਗਾ, ਇੱਧਰ ਗੇਟ ਵਾਲ ਵੀ ਲਾਏ, ਇਕੱਲੇ ਇਕੱਲੇ ਪਾਰਟ ਨੂੰ ਗੇਟ ਵਾਲ ਲੱਗਾ, ਨਾਲ ਦੀ ਨਾਲ ਹੀ ਟੱਬ ਕੱਟ ਕੇ ਕਟਿੰਗ ਕਰਕੇ ਵੀਰ ਨੇ, ਇਹ ਵੀ ਸੌਖਾ ਤਰੀਕਾ ਵੀ ਪਾਣੀ ਦਾ ਅਰੇਂਜਮੈਂਟ, ਉੱਪਰ ਫੋਗਰ ਸਿਸਟਮ ਵੀ ਲੱਗਾ ਹੋਇਆ।
ਇੱਕ ਫੋਗਰ ਵੀ ਆਪਾਂ ਉੱਤੇ ਲਾਏ ਹੋਏ ਆ।
ਤੇ ਬਾਕੀ ਤੁਸੀਂ ਆ ਇੱਕ ਵਾਰੀ ਬਿਲਕੁਲ ਬਰੀਕੀ ਦੇ ਨਾਲ ਦੇਖ ਲਓ, ਠੀਕ ਹੈ ਜੀ। ਸੋਹਣਾ ਲੱਗਾ ਪ੍ਰੋਪਰ ਜਿੰਨਾ ਵੀ ਆ, ਸੋਹਣਾ ਘੱਟ ਬਜਟ ਦੇ ਵਿੱਚ।
ਇਹ ਸੱਠ ਚਾਲੀ ਦਾ ਆਪਣਾ ਸ਼ੈੱਡ ਹੈ ਜੀ,
ਅੱਛਾ, ਤੇ ਸੁਖਵਿੰਦਰ ਵੀਰੇ, ਕਿੰਨੀ ਕੁ ਕਾਸਟ ਆ ਗਈ ਵੈਸੇ ਨਾਰਮਲੀ ਮੋਟੀ ਮੋਟੀ, ਕਿੰਨੇ ਬਾਈ ਕਿੰਨੇ ਦਾ ਸੀ?
ਇਹ ਸੱਠ ਚਾਲੀ ਦਾ ਜੀ।
ਸੱਠ ਚਾਲੀ ਦਾ ਕਿੰਨੀ?
ਆਪਣਾ ਤਕਰੀਬਨ ਪੰਜ ਲੱਖ ਤੋਂ ਥੋੜ੍ਹਾ ਬਹੁਤਾ ਉੱਤੇ ਆ, ਪੰਜ ਲੱਖ ਹੀ ਮੰਨ ਕੇ ਚੱਲੋ ਤੁਸੀਂ।
ਪੰਜ ਕੁ ਲੱਖ।
ਪਰ ਉਹਦੇ ਵਿੱਚ ਆਪਾਂ ਨੂੰ ਇਹ ਕਿ ਆਪਾਂ ਨੂੰ ਮਿੱਟੀ ਮੁੱਟੀ ਪਾਉਣੀ ਪਈ, ਜ਼ਮੀਨ ਬਹੁਤ ਨੀਵੀਂ ਸੀ।
ਹਾਂ, ਕਾਫੀ ਨੀਵੀਂ ਸੀ, ਕੋਈ ਚਾਰ ਫੁੱਟ, ਤਿੰਨ ਚਾਰ।
ਹਾਂ ਹਾਂ, ਇਹ ਮਤਲਬ ਆਪਾਂ ਨੂੰ ਸੌ ਟਰਾਲੀ ਦੇ ਇੱਥੇ ਮਿੱਟੀ ਦੀ ਪੈ ਗਈ ਤਕਰੀਬਨ, ਵੀ ਸੱਠ ਸੱਤਰ ਹਜ਼ਾਰ ਦੀ ਮਿੱਟੀ ਮਿੱਟੀ ਪੈ ਗਈ।
ਹਾਂ, ਇਹ ਵੀ
ਉਹ ਜੇ ਕਿ ਵੀਰ ਦਾ ਥਾਂ ਪੱਧਰਾ ਹੋਵੇ ਤੇ ਉਹ ਪੈਸੇ ਉਹਦੇ ਮਤਲਬ ਬਚ ਜਾਣਗੇ, ਘੱਟ ਸਕਦੇ ਜੀ।
ਉਹਨੇ ਕੁ ਘੱਟ ਵੀ ਸਕਦੇ ਆ। ਲਓ ਵੀ ਸੱਠ ਚਾਲੀ ਦਾ ਹੈ ਜੀ।
ਹਾਂਜੀ,
ਲਓ ਬਹੁਤ ਸੋਹਣਾ ਲੱਗਾ। ਤੇ ਫਿਲਹਾਲ ਦੋਸਤੋ ਪਸ਼ੂ ਆਉਂਦੇ ਰਹਿਣਗੇ, ਇਸੇ ਘਰੋਂ ਆਪਾਂ ਤੁਹਾਨੂੰ ਦੱਸਦੇ ਰਹੇ ਹਾਂ, ਪਹਿਲਾਂ ਵੀ ਕਈ ਪਸ਼ੂ ਦਿਖਾਏ ਆ। ਅੱਜ ਜਿਹੜੇ ਪਸ਼ੂ ਸੀ ਉਹ ਤੁਹਾਨੂੰ ਪਸੰਦ ਆਏ ਹੋਣਗੇ। ਬਾਕੀ ਰੇਟ ਪੜਤਾ ਜਿੰਨਾ ਵੀ ਹੈਗਾ ਖਿੱਚ ਕੇ ਤੁਹਾਨੂੰ ਕਰਾ ਦਿੱਤਾ, ਆਣ ਕੇ ਤੁਸੀਂ ਦੇਖ ਲਿਓ, ਕਾਲ ਕਰ ਲਿਓ
ਬਾਕੀ ਜਿਹੜਾ ਵੀਰ ਆਊਗਾ ਮੌਕੇ ਤੇ ਆਪਾਂ ਉਹ ਘਰ ਆਏ ਦਾ ਮਾਣ ਕਰਾਂਗੇ।
ਆ ਜਿੰਨਾ ਵੀ ਹੋ ਸਕਦਾ। ਸੁਖਵਿੰਦਰ,
ਬਾਕੀ ਜਿਹੜਾ ਕੋਈ ਵੀਰ ਆਪਦੀ ਨਿਰਖ ਪਰਖ ਕੇ ਇੱਥੋਂ ਲੈ ਜੇ, ਉਹਦੀ ਆਪਾਂ ਨੂੰ ਕੋਈ ਸਿਰਦਰਦ ਨਹੀਂ।
ਹਾਂ
ਜੇ ਆਪਣੇ ਕੋਈ ਉੱਦਾਂ ਮੰਗਵਾਊਗਾ, ਉਹ ਵੀ ਜਿਹੜੀ ਚੀਜ਼ ਆਪਾਂ ਕਹਿਤੀ ਆਪਣੀ ਉਹ ਚੀਜ਼ ਦੀ ਜ਼ਿੰਮੇਵਾਰੀ ਹੋਊਗੀ, ਥਣਾਂ ਦੀ, ਗੱਭਣ ਦੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀਰੇ, ਲਓ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।